ਅੱਜ ਆਪਣੇ Surjit Bajakhana YouTube channel ਤੇ ਜੁੜਨ ਵਾਲੇ ਸਾਰੇ ਸਤਿਕਾਰਯੋਗ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਜਿਵੇਂ ਇੰਡੀਆ ਦੇ ਵਿੱਚ ਕੋਈ ਐਮ ਐਸ ਪੀ ਦਾ ਕੋਈ ਚੱਕਰ ਪੈਂਦਾ, ਰੌਲਾ ਪੈਂਦਾ, ਕਿਸਾਨ ਯੂਨੀਅਨ ਮੰਨ ਲਓ ਧਰਨੇ ਲਾਉਂਦੀਆਂ, ਉਹਦੇ ਤਰ੍ਹਾਂ ਇੱਥੇ ਵੀ ਜਿੱਦਾਂ ਕਿ ਕਾਰਪੋਰੇਟ ਘਰਾਣੇ ਤੋਂ ਕਿੱਦਾਂ ਬਚਾ ਸਕਦੇ ਹੋ, ਬਚ ਸਕਦੇ ਹੋ, ਛੋਟੀਆਂ ਮਾਰਕੀਟਾਂ ਨੂੰ ਤੁਹਾਨੂੰ ਹੱਲਾਸ਼ੇਰੀ ਦੇਣ ਦੇ ਵਾਸਤੇ ਅੱਜ ਮੈਂ ਆਪਣੇ ਘਰਾਂ ਕੋਲੇ ਇੱਕ ਸਕਿੱਪੀ ਫਰੂਟ ਮਾਰਕੀਟ 'ਤੇ ਆਇਆ। ਫਿਰ ਤੁਹਾਨੂੰ ਦੱਸਦਾ ਉਹਦੇ ਰੇਟਾਂ ਦਾ ਕੀ ਫਰਕ ਹੈ ਅਤੇ ਇੱਥੇ ਸਬਜ਼ੀਆਂ ਭਾਜੀਆਂ ਲੋਕ ਕਿਵੇਂ ਖਰੀਦਦੇ ਆ। ਆਓ ਤੁਹਾਨੂੰ ਮੈਂ ਉਹਨਾਂ ਦੀ ਇੱਕ ਝਲਕ ਦਿਵਾਉਂਦਾ। ਜਿਵੇਂ ਮੈਂ ਗੱਲ ਕਰ ਰਿਹਾ ਕਿ ਗੰਢਿਆਂ ਦਾ ਰੇਟ ਅਠਾਨਵੇਂ ਪੈਸੇ ਆ ਅਤੇ ਇਹੀ ਜੇ ਵੱਡੇ ਸਟੋਰ 'ਤੇ ਚਲੇ ਜਾਓ ਤਾਂ ਕੋਈ ਚਾਰ ਪੰਜ ਡਾਲਰ ਦੇ ਕਿੱਲੋ ਨੇ। ਟਮਾਟੇ ਛੇ ਡਾਲਰ ਦੇ ਆ ਲਗਭਗ, ਅਤੇ ਇਸ ਤਰ੍ਹਾਂ ਹੀ ਵੱਡੀਆਂ ਵੱਡੀਆਂ ਪੈਕਿੰਗਾਂ ਵੀ ਲਗਭਗ ਦਸ ਦਸ ਡਾਲਰ ਦੀਆਂ। ਅਤੇ ਜੇ ਵੱਡੇ ਸਟੋਰਾਂ ਦੇ ਮੁਕਾਬਲੇ ਗੱਲ ਕਰਾਂ ਤਾਂ ਇਹ ਰੇਟ ਇਹ ਰੇਟ ਬਹੁਤ ਹੀ ਥੋੜ੍ਹਾ। ਅਤੇ ਹੁਣ ਤੁਸੀਂ ਤੁਹਾਨੂੰ ਆਹ ਮਤੀਰਿਆਂ ਦਾ ਰੇਟ ਵੀ ਦਿਖਾਉਂਦਾ ਕਿ ਜਿਹੜਾ ਉੱਥੇ ਦੋ ਤਿੰਨ ਡਾਲਰ ਦਾ ਹੁੰਦਾ, ਇੱਥੇ ਸਿਰਫ ਅਠਾਈ ਪੈਸਿਆਂ ਦਾ। ਇੱਦਾਂ ਹੀ ਆਹ ਪੇਠਾ ਹੋ ਗਿਆ, ਪੇਠਾ ਇੱਥੇ ਕਈ ਤਰ੍ਹਾਂ ਦਾ ਹੁੰਦਾ। ਤਾਂ ਤੁਸੀਂ ਦੇਖੋ ਇੱਕ ਡਾਲਰ ਅਠਤਾਲੀ ਸੈਂਟ ਨੂੰ ਪਰ ਕਿੱਲੋ ਆ, ਅਤੇ ਸਿਓ ਲਗਭਗ ਦੋ ਡਾਲਰ ਅਠਾਨਵੇਂ ਸੈਂਟ ਨੂੰ। ਅਤੇ ਵੱਖਰੇ ਵੱਖਰੇ ਤਰ੍ਹਾਂ ਦੇ ਕੇਲੇ ਹੁੰਦੇ ਆ। ਆਹ ਲੇਡੀ ਫਿੰਗਰ ਕਹਿੰਦੇ ਆ ਆਪਾਂ ਇਹਨਾਂ ਨੂੰ, ਇਹ ਅਠਾਨਵੇਂ ਸੈਂਟ ਦੇ ਨੇ। ਅਤੇ ਆਹ ਜਿੱਦਾਂ ਆਪਣੀਆਂ ਸ਼ੱਕਰਕੰਦੀਆਂ ਜੀਆਂ, ਫਿਰ ਟਮਾਟੇ ਵੱਖਰੇ ਵੱਖਰੇ ਤਰੀਕੇ ਦੇ ਵੱਖਰੇ ਵੱਖਰੇ ਤਰ੍ਹਾਂ ਦੇ ਹੁੰਦੇ ਆ। ਨਿੰਬੂ ਅੱਜ ਹੈਗੇ ਆ ਦੋ ਡਾਲਰ ਅਠਾਨਵੇਂ ਸੈਂਟ ਦੇ। ਅਤੇ ਜਿੱਦਾਂ ਆਹ ਪਾਈਨ ਐਪਲ ਦੇ ਤਿੰਨ ਡਾਲਰ ਦੇ ਤਿੰਨ, ਕਾਫੀ ਸਸਤੇ ਆ ਦੂਜੀਆਂ ਮਾਰਕੀਟਾਂ ਨਾਲੋਂ। ਪਪੀਤਾ ਤਿੰਨ ਡਾਲਰ ਅਠਾਨਵੇਂ ਸੈਂਟ ਦਾ। ਸਾਰੇ ਵੱਖਰੇ ਵੱਖਰੇ ਜੋ ਲੱਗੇ ਹੁੰਦੇ ਆ। ਅਤੇ ਮੈਂ ਇਸੇ ਤਰ੍ਹਾਂ ਹੀ ਤੁਹਾਨੂੰ ਕੋਸ਼ਿਸ਼ ਕਰ ਰਿਹਾ ਵੀ ਅੰਦਰਲੇ ਪਾਸੇ ਦਿਖਾਵਾਂ। ਤਾਂ ਸਾਰੇ ਜਿੱਦਾਂ ਇਹ ਐਵੋਕੈਡੋ ਆ, ਇਹਦੇ ਵਿੱਚ ਕਾਫੀ ਹੈਗਾ ਅਤੇ ਲਗਭਗ ਅੱਠ ਡਾਲਰ ਦਾ ਇਹ ਹੈਗਾ। ਇੱਦਾਂ ਵੱਖਰੇ ਵੱਖਰੇ ਫਰੂਟ ਨੇ, ਦੇਖ ਸਕਦੇ ਹੋ। ਜਿਵੇਂ ਅੱਜ ਅੰਗੂਰ ਸੱਤ ਡਾਲਰ ਦੇ ਨੇ। ਕਿਉਂਕਿ ਇੱਥੇ ਜੋ ਰੇਟ ਲੱਗਿਆ ਸਿਰਫ ਉਹੀ ਰਹਿਣਾ, ਨਾ ਵੱਧ ਨਾ ਘੱਟ। ਬਸ ਹਾਂ ਇਹ ਆ ਵੀ ਜਿਵੇਂ ਆਹ ਸਿਓ ਛੇ ਡਾਲਰ ਦੇ, ਆਮ ਤੌਰ 'ਤੇ ਜਿਵੇਂ ਜਿਵੇਂ ਵੱਖਰੇ ਵੱਖਰੇ ਸਪੈਸ਼ਲ ਲੱਗਦੇ ਰਹਿੰਦੇ ਆ। ਅਤੇ ਆਹ ਜਿਹੜੀਆਂ ਚੀਜ਼ਾਂ ਫਰਿੱਜ ਵਿੱਚ ਰੱਖਣੀਆਂ ਜ਼ਰੂਰੀ ਆ। ਇਸੇ ਤਰ੍ਹਾਂ ਹੀ ਸਾਰੀਆਂ ਵੱਖਰੀਆਂ ਵੱਖਰੀਆਂ ਸਬਜ਼ੀਆਂ, ਲਗਭਗ ਇੰਡੀਆ ਵਾਲੀ ਹਰ ਸਬਜ਼ੀ ਤੁਹਾਨੂੰ ਇੱਥੇ ਮਿਲ ਸਕਦੀ ਆ। ਇਹ ਫਰੂਟ ਮਾਰਕੀਟ ਦਾ ਨਾਂ ਸਕਿੱਪੀ ਫਰੂਟ ਮਾਰਕੀਟ ਆ ਅਤੇ ਮੇਰੇ ਘਰਾਂ ਦੇ ਕੋਲੇ ਆ। ਅਤੇ ਕੁਛ ਇਹ ਆਪਣੇ ਪੰਜਾਬੀ ਭਾਈਚਾਰੇ ਦੀਆਂ ਵੀ ਹੁੰਦੀਆਂ ਹਨ, ਜਿਵੇਂ ਗੰਢੇ ਹੋ ਗਏ, ਆਲੂ, ਕਿੰਨੇ ਤਰ੍ਹਾਂ ਦੇ ਆਲੂ ਨੇ, ਲਸਣ ਹੋ ਗਈ, ਸਾਰਾ ਕੁਛ ਉਸੇ ਤਰ੍ਹਾਂ ਹੀ ਮਿਲਦਾ। ਅਤੇ ਗੰਢੇ ਥਰਟੀ ਏਟ ਡਾਲਰ ਦੇ ਦਸ ਕਿੱਲੋ। ਮੰਨ ਲਓ ਪਹਿਲਾਂ ਨਾਲੋਂ ਜੇ ਗੱਲ ਕਰਾਂ ਕੋਵਿਡ ਦੇ ਨਾਲੋਂ, ਕੋਵਿਡ ਆਉਣ ਤੋਂ ਬਾਅਦ ਲਗਭਗ ਇਹ ਰੇਟ ਦੁੱਗਣੇ ਹੀ ਹੋ ਗਏ ਆ, ਦੁੱਗਣੇ ਕਿ ਕਈ ਕਈ ਗੁਣੇ ਵੱਧ ਗਏ ਆ। ਸਬਜ਼ੀ ਮੰਡੀ ਦੇ ਵਿੱਚ ਬਾਕੀ ਵੀ ਲਗਭਗ ਕਾਫੀ ਕੁਛ ਤਰ੍ਹਾਂ ਮਿਲ ਜਾਂਦਾ, ਜਿਵੇਂ ਜੂਸ ਸਾਰਾ ਵਗੈਰਾ ਵੀ, ਜਿਵੇਂ ਆਪਣੇ ਆ ਨਾਸ਼ਪਾਤੀਆਂ ਹੋ ਗਈਆਂ, ਆਹ ਹਰੇ ਸਿਓ ਨੇ, ਇਹ ਵੀ ਸਿਹਤ ਵਾਸਤੇ ਬਹੁਤ ਚੰਗੇ ਹੁੰਦੇ ਆ। ਅਤੇ ਆਹ ਰੈੱਡ ਵਾਲੇ ਹੋ ਗਏ। ਅਤੇ ਪਰਲੇ ਪਾਸੇ ਇਹਨਾਂ ਦੀ ਨੋਨ ਵੈਜ ਦੀ ਹੈ, ਆਪਾਂ ਉੱਧਰ ਨਹੀਂ ਜਾਣਾ ਕਿਉਂਕਿ ਆਪਾਂ ਉਹਨਾਂ ਨੂੰ ਆਪਾਂ ਕੋਸ਼ਿਸ਼ ਕਰਾਂਗੇ, ਆਪਾਂ ਵੈਜੀਟੇਰੀਅਨ ਨੂੰ ਪਹਿਲ ਦਿੰਦੇ ਹਾਂ ਅਤੇ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰਾ ਕੁਛ ਵੈਜੀਟੇਰੀਅਨ ਦਿਖਾਇਆ ਜਾਵੇ। ਟਵੰਟੀ ਕਿੱਲੋ ਗੰਢੇ ਅਠੱਤੀਆਂ ਡਾਲਰਾਂ ਦੇ ਆ। ਅਤੇ ਦਿਖਾਉਣ ਦਾ ਮਤਲਬ ਸਿਰਫ ਇੰਨਾ ਹੀ ਆ ਵੀ ਵੱਡੀਆਂ ਮਾਰਕੀਟਾਂ, ਵੱਡੇ ਕਾਰ ਕਾਰਪੋਰੇਟ ਘਰਾਣਿਆਂ ਤੋਂ ਚੀਜ਼ਾਂ ਲੈਣ ਦੀ ਬਜਾਏ ਕੋਸ਼ਿਸ਼ ਕਰੋ ਛੋਟੀਆਂ ਮਾਰਕੀਟਾਂ ਦੀ ਮਦਦ ਕਰੋ, ਸਹਿਯੋਗ ਦਿਓ। ਇਹ ਇਸ ਇਹ ਸਾਰੀਆਂ ਆਪਣੇ ਆਸਰੇ ਹੀ, ਮਤਲਬ ਤੁਹਾਡੇ ਵਾਸਤੇ ਵੀ ਆ ਰੇਟ ਦਾ ਵੀ ਫਾਇਦਾ ਹੈਗਾ ਅਤੇ ਆਪਣਾ ਵੀ ਫਾਇਦਾ, ਇਹਨਾਂ ਦਾ ਵੀ ਫਾਇਦਾ। ਜੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਹੱਥ ਚਲਿਆ ਗਿਆ ਤਾਂ ਇੱਦੋਂ ਵੀ ਕੰਮ ਔਖਾ ਹੋ ਜਾਣਾ। ਅਤੇ ਇਹੀ ਇਹੀ ਰੌਲਾ ਸਾਰਾ ਆਪਣੇ ਪੰਜਾਬ ਦੇ ਵਿੱਚ ਵੀ ਸੇਮ ਆ। ਤਾਂ ਕੋਸ਼ਿਸ਼ ਕਰਿਆ ਕਰੀਏ ਕਿ ਜਿੰਨਾ ਕੁ ਆਪਾਂ ਚੀਜ਼ਾਂ ਲੈਣੀਆਂ, ਨਾਲੇ ਇੱਥੋਂ ਫਰੈਸ਼ ਤੇ ਵਧੀਆ ਮਿਲਦੀਆਂ ਨੇ। ਅੱਜ ਦੀ ਇਸ ਗਿੱਪੀ ਫਰੂਟ ਮਾਰਕੀਟ ਦੀ ਸੁਰਜੀ ਵੀਡੀਓ Surjit Bajakhana YouTube channel ਤੇ ਦੇਖਣ ਲਈ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਥੋਂ ਵੀ ਜੁੜਦੇ ਹੋ, ਸਮਾਂ ਕੱਢਦੇ ਹੋ, ਸਾਰਿਆਂ ਦਾ ਬਹੁਤ ਧੰਨਵਾਦ। ਤੇ ਜੇ ਕੁਛ ਜਾਣੇ ਅਣਜਾਣੇ ਕਿਤੇ ਵੱਧ ਘੱਟ ਬੋਲਿਆ ਜਾਂਦਾ ਤਾਂ ਛੋਟਾ ਵੀਰ ਸਮਝ ਕੇ ਮਾਫ ਕਰਨਾ। ਤਾਂ ਜੁੜਦੇ ਰਿਹਾ ਕਰੋ ਆਪਣੇ ਚੈਨਲ ਦੇ ਨਾਲ, ਨਵੀਂ ਨਵੀਂ ਚੀਜ਼ਾਂ ਦਿਖਾਉਂਦੇ ਰਵਾਂਗੇ। ਤੇ ਅੱਜ ਦੀ ਇਹ ਵੀਡੀਓ ਦੇਖਣ ਲਈ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ।